ਕੀ ਦਾ ਕੀ ਨਾਮ?
ਅਮਨਦੀਪ।
ਅਮਨਦੀਪ ਕੌਰ, ਪਿਤਾ ਸੁਰਿੰਦਰ ਸਿੰਘ। ਇਹਨਾਂ ਦੋਨਾਂ ਬੱਚਿਆਂ ਦਾ ਮਾਲਕ ਨੇ ਸੰਯੋਗ ਬਣਾਇਆ ਤੇ ਮਤਲਬ ਕਿ ਅੱਜ ਸ਼ਗਨ ਹੋਏਗਾ, ਪੱਗ ਠੱਕ ਹੋਏਗਾ। ਤੇ ਜਦੋਂ ਪੱਗ ਠੱਕ ਹੋ ਜਾਂਦਾ, ਦੋਨਾਂ ਪਰਿਵਾਰਾਂ ਨੂੰ ਇੱਕ ਦੂਜੇ ਤੇ ਮਿਹਰ ਹੋ ਜਾਂਦੀ ਵੀ ਇਹ ਸਾਡੇ ਮੈਂਬਰ ਨੇ। ਸੋ ਦੋਨੇ ਪਰਿਵਾਰਾਂ ਨੇ ਸਹਿਮਤੀ ਪ੍ਰਗਟ ਕੀਤੀ। ਆਓ, ਜੋ ਮਾਲਕ ਦਾ ਹੁਕਮ ਹੈ ਵੀ ਕੋਈ ਵੀ ਕੰਮ ਕਰੀਏ ਤੇ ਮਾਲਕ ਨੂੰ ਵਿੱਚ ਲੈਣਾ ਹੁੰਦਾ। ਵੈਸੇ ਤਾਂ ਉਹ ਆਪਣੇ ਨਾਲ ਹੀ ਹੈ ਸਾਰੇ, ਪਰ ਸਪੈਸ਼ਲ ਤੌਰ ਤੇ ਲੈਣਾ ਹੁੰਦਾ। ਉਹ ਕਿਵੇਂ ਲੈਣਾ ਹੁੰਦਾ ਵੀ ਜਦੋਂ ਸਾਡੇ ਮਨ ਨੂੰ ਨਾਮ ਸੁਣਦਾ, ਅਨਹਦ ਧੁਨ ਸੁਣਦੀ ਹੈ, ਤੇ ਸਾਡੇ ਮਨ ਨੂੰ ਇੱਕ ਪਦਵੀ ਮਿਲਦੀ ਹੈ, ਇੱਕ ਅਹੁਦਾ ਮਿਲਦਾ। ਉਹ ਜਿਹੜਾ ਅਹੁਦਾ ਹੈ, ਉਹਦਾ ਨਾਂ ਹੈ ਸੰਤ। ਉਹਦਾ ਨਾਂ ਕੀ ਹੈ ਜੀ? ਸੰਤ। ਆ ਜਾਓ ਪੁੱਤ, ਅੱਗੇ ਬੈਠ, ਆ ਜਾਓ, ਆ ਜਾਓ, ਇੱਧਰ ਆ ਜਾਓ ਤੁਸੀਂ, ਫਿਰ ਆਪਾਂ ਕਰ ਲਾਂਗੇ।
ਨੀਚੇ ਬਹਿ।
ਨਹੀਂ ਨਹੀਂ, ਇੱਥੇ ਆ ਜਾਓ, ਆ ਬੈਠ।
ਹੈਗੀ।
ਤੇ ਉਹ ਪਦਵੀ ਦਾ ਨਾਂ ਕੀ ਹੈ ਜੀ? ਸੰਤ। ਮਹਾਰਾਜ ਗੁਰਬਾਣੀ ਦੱਸਦੇ ਨੇ, ਕਹਿੰਦੇ ਤੈ ਗੀਤ ਨਾਦ ਅਖਾਰੇ ਸੰਗਾ, ਉਹਾਂ ਸੰਤ ਕਰੇ ਹਰ ਰੰਗਾ। ਤੇ ਜਿਹੜਾ ਮਨ ਅਨਹਦ ਗੀਤ ਨਾਦ ਸੁਣਦਾ, ਉਹ ਉਹਦੇ ਵਿੱਚ ਮਸਤ ਰਹਿੰਦਾ, ਖੁਸ਼ ਰਹਿੰਦਾ, ਉਹਨੂੰ ਸੁੱਖ ਮਿਲਦਾ ਨਾਮ ਦਾ। ਉਹਨੂੰ ਨਾਮ ਕਹਿੰਦੇ ਆ, ਨਾਦ। ਹੁਣ ਮਹਾਰਾਜ ਕੀ ਕਹਿੰਦੇ ਗੁਰਬਾਣੀ ਵਿੱਚ? ਕਹਿੰਦੇ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਵੀ ਮਾਲਕ ਆਪ ਆਉਂਦਾ, ਪਰ ਕਦੋਂ? ਜਦੋਂ ਅਸੀਂ ਉਹਨਾਂ ਨੂੰ ਵਿੱਚ ਯਾਦ ਕਰਾਂਗੇ ਤਾਂ, ਜਦੋਂ ਅਸੀਂ ਉਹਨਾਂ ਨੂੰ ਇਨਵੋਲਵ ਕਰਾਂਗੇ। ਇਨਵੋਲਵ ਕਿਵੇਂ ਹੋਣਗੇ? ਜਦੋਂ ਅਸੀਂ ਉਹਨਾਂ ਦਾ ਨਾਮ ਜਪਾਂਗੇ। ਜਦੋਂ ਅਸੀਂ ਨਾਮ ਜਪਦੇ ਹਾਂ ਤੇ ਮਾਲਕ ਸਾਡੇ ਵਿੱਚ ਆਉਂਦਾ। ਵਿੱਚ ਸੰਗਤ ਹਰ ਪ੍ਰਭ ਵਸੇ, ਸੰਗਤ ਵਿੱਚ ਫਿਰ ਹਰੀ ਪ੍ਰਭੂ ਵਸਦਾ ਆ ਕੇ। ਆਓ ਫਿਰ ਆਪਾਂ ਸਾਰੇ ਜਾਣੇ ਪਹਿਲਾਂ ਆਪਣੇ ਪਿਤਾ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਾਂ ਬੁਲਾਈਏ ਵੀ ਉਹ ਆਪਣੀ ਸੰਗਤ ਵਿੱਚ ਆਉਣ, ਉਹਦਾ ਸਿਮਰਨ ਕਰੀਏ। ਪ੍ਰਭ ਕਾ ਸਿਮਰਨ ਸਭ ਤੇ। ਵਿਧੀ ਤੁਸੀਂ ਸਾਰੇ ਸਮਝੇ ਹੋਏ ਹੋ, ਸਾਰਿਆਂ ਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਦੋ ਨੇਤਰਾਂ ਤੋਂ ਇੱਕ ਨੇਤਰ ਹੋਣਾ, ਇੱਕ ਜੋਤ ਹੋਣਾ। ਕਿਉਂਕਿ ਦੋਨੇ ਅੱਖਾਂ ਨੇ, ਇਹ ਦੋ ਜੋਤ ਨੇ। ਹੁਣ ਦੋ ਤੋਂ ਇੱਕ ਜੋਤ ਹੋਣਾ ਕਿੱਥੇ ਹੋਣਾ? ਅੱਖਾਂ ਬੰਦ ਕਰਕੇ ਇੱਕ ਵਾਰੀ ਇੱਥੇ ਦੇਖੋ, ਨੱਕ ਦੀ ਲੋੜ, ਨੱਕ ਨਹੀਂ ਦੇਖਣਾ, ਇੱਥੇ ਸਪੇਸ ਦੇਖਣਾ। ਅੱਖਾਂ ਪੂਰੀਆਂ ਬੰਦ ਕਰ ਇੱਥੇ ਆ ਜਾਓ। ਇਹ ਦੋ ਅੱਖਾਂ ਤੋਂ ਇੱਕ ਅੱਖ, ਇੱਕ ਜੋਤ ਹੋ ਗਿਆ। ਤੇ ਥੋੜਾ ਜਿਹਾ ਅੱਗੇ ਨੂੰ ਚੱਲ ਜਾਓ। ਇੱਥੇ ਇੱਥੇ ਜਦੋਂ ਥੋੜਾ ਜਿਹਾ ਅੱਗੇ ਚੱਲਾਂਗੇ, ਫਿਰ ਮੱਥਾ ਨਹੀਂ ਦੁਖਦਾ, ਅੱਖਾਂ ਭਰ ਗਈਆਂ। ਇੱਥੇ ਫੋਟੋ ਨਹੀਂ ਦੇਖਣੀ, ਨਾ ਅੱਖਰ ਦੇਖਣੇ, ਸਪੇਸ ਹੀ ਦੇਖਣਾ ਹੈ। ਇਹਨੂੰ ਦੇਖਦਿਆਂ ਹੋਇਆਂ ਆਪਾਂ ਪਿਆਰ ਨਾਲ ਬੋਲਣਾ ਵਾਹ, ਉਹ ਆਵਾਜ਼ ਨੂੰ ਸੁਣ ਲੈਣਾ, ਫਿਰ ਪਿਆਰ ਨਾਲ ਬੋਲਣਾ ਗੁਰੂ। ਬੋਲਣ ਸਾਰ ਹੀ ਕੰਨਾਂ ਨਾਲ ਸੁਣਨਾ। ਵਾਹਿ ਬੋਲ ਕੇ ਵਾਹਿ, ਗੁਰੂ ਬੋਲ ਕੇ। ਆਓ ਸਾਰੇ।
ਜਾਣੇ ਨੇਤਰ ਬੰਦ ਕਰ ਲਓ, ਕਰੋ ਸ਼ੁਰੂ।
ਵਾਹਿਗੁਰੂ।
Waheguru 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 Waheguru.